ਇੰਦਰਾ ਕਲੋਨੀ ਝਬਾਲ ਰੋਡ ਵਾਸੀ ਅੰਜਲੀ ਨਾਮਕ ਮਹਿਲਾ ਵੱਖ-ਵੱਖ ਜਥੇਬੰਦੀਆਂ ਨਾਲ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਪੁੱਜੀ, ਜਿੱਥੇ ਉਹਨਾਂ ਦੱਸਿਆ ਕਿ ਪਿਛਲੇ ਦਿਨੀ ਕੁਝ ਲੋਕਾਂ ਵੱਲੋਂ ਉਹਨਾਂ ਦੇ ਘਰ ਵਿੱਚ ਅੱਗ ਲਗਾਈ ਗਈ ਅਤੇ ਗੋਲੀਆਂ ਵੀ ਚਲਾਈਆਂ ਗਈਆਂ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਜਿਸ ਸੰਬੰਧੀ ਦਲਿਤ ਸੁਰੱਖਿਆ ਦੇ ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ, All India Schedule Caste Federation ਦੇ ਚੇਅਰਮੈਨ ਜਗਦੀਸ਼ ਜੱਗੂ ਅਤੇ ਆਦਿ ਅੰਬੇਡਕਰ ਮਹਾਪੰਚਾਇਤ ਦੇ ਮੁੱਖ ਸੰਚਾਲਕ ਸੁਮਿਤ ਕਾਲੀ ਨੇ ਆਖਿਆ ਕਿ ਜੇਕਰ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਤਾਂ ਸੰਘਰਸ਼ ਤੇਜ਼ ਕੀਤਾ ਜਾਵੇਗਾ।
ਹਾਂਜੀ, ਕਮਿਸ਼ਨਰ ਦਫ਼ਤਰ ਤਾਂ ਪਹੁੰਚਿਆ ਕਿ ਸਾਡੇ ਥਾਣੇ ਸੁਣਵਾਈ ਨਹੀਂ ਹੋਈ।
ਕੀ ਗੱਲ ਹੋਈ ਸੀ, ਤੁਹਾਨੂੰ ਸਾਰਾ ਦੱਸੋ ਜੀ ਮੈਡਮ।
ਸਾਡੇ ਘਰ ਵੀ ਮਤਲਬ ਅੱਗ ਲਾਈ ਦੀ ਇਹਨਾਂ ਨੇ, ਘਰ ਆ ਕੇ ਪਏ ਸਾਡੇ ਬੰਦੇ।
ਕਿੰਨੀ ਦੇਰ ਹੋ ਗਈ?
ਇਹ 15 ਤਰੀਕ ਦਾ ਹੈਗਾ ਜੀ।
ਹਾਂਜੀ।
ਠੀਕ ਹੈ, ਤੇ 15 ਤਰੀਕ ਨੂੰ ਸਾਡੇ ਘਰ ਆ ਕੇ ਪਏ, ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਹੈਗਾ। ਠੀਕ ਹੈ, ਮੈਂ ਤੇ ਮੇਰੀ ਨੂੰਹ ਘਰ ਹੈਗੇ, ਬੱਚੇ ਸਾਡੇ ਕੰਮਾਂ ਤੇ ਹੈਗੇ ਆ। ਇਹ ਆਏ ਆ, ਗਾਲੀ ਗਲੋਚ ਕਰਦੇ ਆ, ਆ ਕੇ ਇਹਨਾਂ ਨੇ ਦੋ ਮਤਲਬ ਕਿ ਫਾਇਰ ਕੀਤੇ ਬੂਹੇ ਗਾੜੀ।
ਕੋਈ ਪੁਰਾਣੀ ਰੰਜਿਸ਼ ਸੀ ਤੁਹਾਡੀ?
ਨਹੀਂ ਨਹੀਂ, ਸਾਡੀ ਕੋਈ ਪੁਰਾਣੀ ਰੰਜਿਸ਼ ਨਹੀਂ ਹੈਗੀ। ਪਹਿਲਾਂ ਹੋਇਆ ਸੀ ਮਾੜਾ ਜਿਹਾ ਝਗੜਾ, ਉਹ ਮਤਲਬ ਕਿ ਸਾਡਾ ਮਹੱਲੇ ਦੇ ਪ੍ਰਧਾਨ ਨੇ ਬਹਿ ਬਵਾ ਕਰ ਦਿੱਤਾ ਹੋਇਆ ਸੀ।
ਕਿੰਨੇ ਬੰਦੇ ਆਏ ਸੀ ਜਿਨ੍ਹਾਂ ਨੇ ਤੁਹਾਡੇ?
ਇਹ ਮਤਲਬ 40-50 ਬੰਦੇ ਹੈਗੇ ਸੀ।
ਔਰ ਸਾਡੀ ਜਿਹੜੀ ਭੈਣ ਅੰਜਲੀ ਆ, ਜਿਹੜੀ ਅਨਗੜ੍ਹ ਦੇ ਵਿੱਚ ਰਹਿ ਰਹੇ ਆ, ਇੰਦਰਾ ਕਲੋਨੀ ਦੇ ਵਿੱਚ, 15 ਤਰੀਕ ਨੂੰ ਉਹਨਾਂ ਦੇ ਘਰ ਕੁਛ ਅਣਪਛਾਤੇ ਲੋਕਾਂ ਵੱਲੋਂ ਵਾਰਦਾਤ ਕੀਤੀ ਗਈ ਆ, ਜਿਹਦੇ ਵਿੱਚ ਇਹਦਾ ਘਰ ਸਾੜਿਆ ਗਿਆ, ਇਹਦੇ ਘਰ ਦੇ ਵਿੱਚ ਆ ਕੇ ਇਹਨਾਂ ਦੀ ਮਾਰ ਕਟਾਈ ਕੀਤੀ ਗਈ। ਔਰ ਇਹ ਜਿਹੜੀ ਕੋਈ ਮਤਲਬ ਕਿ ਪਿੱਛੇ ਜੇ ਵੀ ਇਹਨਾਂ ਦਾ ਕੋਈ ਪਰਿਵਾਰਿਕ ਮਸਲਾ ਜਿਹਾ ਪਿਆ ਸੀ, ਜਿਹਦੇ ਕਾਰਨ ਕੋਈ ਪੁਰਾਣੀ ਰੰਜਿਸ਼ ਕਾਰਨ ਇਹਨਾਂ ਨੂੰ ਟਾਰਗੇਟ ਕੀਤਾ ਗਿਆ। ਔਰ ਮੈਂ ਅੱਜ 15 ਤਰੀਕ ਦਾ ਵਾਕਿਆ ਆ, ਇਹ ਲਗਾਤਾਰ ਪੁਲਿਸ ਪ੍ਰਸ਼ਾਸਨ ਕੋਲ ਜਾਂਦੇ ਰਹੇ ਆ, ਗੇਟ ਹਕੀਮਾ ਐਸਐਚਓ ਸਾਹਿਬ ਕੋਲ ਜਾਂਦੇ ਰਹੇ ਆ, ਮਗਰ ਐਸਐਚਓ ਸਾਹਿਬ ਨੇ ਅੱਜ ਤੱਕ ਨਾ ਹੀ ਇਹਨਾਂ ਦੇ ਘਰ ਦੇ ਵਿੱਚ ਆ ਕੇ ਮੌਕਾ ਦੇਖਿਆ ਔਰ ਨਾ ਹੀ ਇਸ ਪਰਿਵਾਰਾਂ ਦਾ ਜਿਹੜਾ ਕੋਈ ਪਰਚਾ ਦਰਜ ਕੀਤਾ ਵਾ।
ਜਿਹੜਾ 15 ਤਰੀਕ ਵਾਲੇ ਦਿਨ ਜਿਹੜਾ ਵਾਕਿਆ ਹੋਇਆ ਵਾ ਇੰਦਰਾ ਕਲੋਨੀ ਦੇ ਵਿੱਚ, ਤੇ ਇਹ ਬੜਾ ਹੀ ਵਾਕਿਆ ਜਿਹੜਾ ਵਾ ਬੜਾ ਹੀ ਦਰਦਨਾਕ ਆ। ਇਹ ਜਿਹੜੇ ਉਹਨਾਂ ਨੇ ਅੰਜਲੀ ਉਹਨਾਂ ਨੇ ਜਿਹੜੀ ਇਹ ਦਰਖਾਸਤ ਦਿੱਤੀ ਆ, ਉਹਨਾਂ ਨੇ ਹਾਰ ਕੇ ਦਰਖਾਸਤ ਦਿੱਤੀ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ ਐਸਐਚਓ ਨੇ, ਤੇ ਉਹਨਾਂ ਨੇ ਜਿਹੜਾ ਘਰ ਆ ਉਹਨਾਂ ਦਾ ਸਾਰਾ ਸਾੜ ਦਿੱਤਾ, ਕੋਈ ਚੀਜ਼ ਨਹੀਂ ਰਹਿਣ ਦਿੱਤੀ। ਉਹਨਾਂ ਦੀ ਜਿਹੜੀ ਨੂੰਹ ਸੀ ਉਹ ਕੰਧ ਟੱਪ ਕੇ ਗਈ ਆ, ਉਹ ਪਹਿਲੇ ਹੀ ਪ੍ਰੈਗਨੈਂਟ ਹੈਗੀ ਸੀ, ਮਗਰ ਲੇਕਿਨ ਉਹਦੇ ਕੰਧ ਟੱਪਣ ਦੇ ਨਾਲ ਉਹਦੇ ਕੋਈ ਬੱਚੇ ਨੂੰ ਥੋੜ੍ਹਾ ਜਿਹਾ ਨੁਕਸਾਨ ਪਹੁੰਚਿਆ ਵਾ। ਜੇ ਅਗਰ ਬੱਚੇ ਨੂੰ ਵੀ ਕੁਛ ਹੋ ਜਾਂਦਾ ਤੇ ਉਹ ਬੜੀ ਬੜੀ ਮਾੜੀ ਗੱਲ ਹੋਵੇਗੀ।
ਪੰਜਾਬ।